ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। akalidal ਦੇ ਸਾਬਕਾ ਵਿਧਾਇਕ ਰੋਜ਼ੀ ਬਰਕੰਦੀ ਦੇ ਭਰਾ ਦੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਦਰਅਸਲ ਬਲਤੇਜ ਸਿੰਘ ਪੰਨੂ ਹੁਣੀ ਜੋ ਕਿ aamadmiparty ਦੇ ਨੇ, ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਜੋ ਰੋਜ਼ੀ ਬਰਕੰਦੀ ਦੇ ਭਰਾ ਨੇ ਉਹ ਲਗਾਤਾਰ ਗਲਤ ਤਰੀਕੇ ਨਾਲ ਕੰਮ ਕਰ ਰਹੇ ਨੇ, ਲਗਾਤਾਰ ਸੁਪਾਰੀਆਂ ਲੈ ਕੇ ਲੋਕਾਂ ਤੇ ਹਮਲੇ ਕਰ ਰਹੇ ਨੇ, ਜਿਸ ਨੂੰ ਲੈ ਕੇ ਤੰਜ ਹੈ ਜਿਹੜਾ ਉਹ ਕੱਸਿਆ ਗਿਆ ਹੈ। ਸੋ ਉਹਨਾਂ ਨੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਤੋਂ ਵੀ ਇਸ ਚੀਜ਼ ਦਾ ਜਵਾਬ ਮੰਗਿਆ। ਬਲਤੇਜ ਸਿੰਘ ਪੰਨੂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਰੋਜ਼ੀ ਬਰਕੰਦੀ ਦੋਨੋਂ ਹੀ ਇਸ ਚੀਜ਼ ਦੇ ਵਿੱਚ ਸਪਸ਼ਟੀਕਰਨ ਦੇਣ ਕਿ ਆਖਿਰਕਾਰ ਉਹਨਾਂ ਦਾ ਭਰਾ ਜਿਹੜਾ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ, ਕੀ akalidal ਦਾ ਸੰਬੰਧ ਰੋਜ਼ੀ ਬਰਕੰਦੀ ਦੇ ਭਰਾ ਨਾਲ ਹੈ ਜਾਂ ਫਿਰ ਰੋਜ਼ੀ ਬਰਕੰਦੀ ਦਾ ਜਿਹੜਾ ਭਰਾ ਹੈ ਉਹ ਇਸ ਸਾਰੇ ਮਸਲੇ ਤੋਂ ਬਾਹਰ ਹੈ। ਸਪਸ਼ਟੀਕਰਨ ਮੰਗੇ ਜਾ ਰਹੇ ਨੇ ਤੇ ਨਾਲ ਨਾਲ ਇਲਜ਼ਾਮ ਵੀ ਲਗਾਏ ਨੇ ਕਿ ਉਸ ਦੇ ਵੱਲੋਂ ਵਿਦੇਸ਼ਾਂ ਤੱਕ ਦੇ ਵਿੱਚ ਸੁਪਾਰੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦੇ ਉੱਪਰ ਹਮਲੇ ਕਰਨੇ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਦੋਸ਼ ਨੇ ਉਹ ਲਗਾਏ ਗਏ ਨੇ ਉਹਨਾਂ ਦੇ ਉੱਪਰ। ਸੋ ਕੀ ਕੁਝ ਕਹਿਣਾ ਹੈ ਹੋਰ ਬਲਤੇਜ ਸਿੰਘ ਪੰਨੂ ਹੁਣਾਂ ਦਾ, ਆਓ ਸੁਣਦੇ ਹਾਂ।
ਮੀਡੀਆ ਤੋਂ, ਜਿਹੜੇ ਵੀ ਅਦਾਰੇ ਤੋਂ ਆਏ ਹੋ, ਮੈਂ ਇੱਕ ਤੁਹਾਡੇ ਨਾਲ ਜਿਹੜੀ ਚੀਜ਼ ਸਾਂਝੀ ਕਰਨੀ ਹੈ ਉਹਦਾ ਸੰਬੰਧ ਅਮਰੀਕਾ ਦੇ ਨਾਲ ਤੇ ਪੰਜਾਬ ਦੇ ਨਾਲ ਹੈ। ਪੰਜਾਬ ਦੇ ਵਿੱਚ ਉਹ ਮਾਲਵੇ ਦੇ ਇੱਕ ਜ਼ਿਲ੍ਹੇ ਦੇ ਨਾਲ ਜੁੜਦਾ ਤੇ ਅਮਰੀਕਾ ਦੇ ਵਿੱਚ ਉਹ ਉੱਥੋਂ ਦੇ ਇੱਕ ਸ਼ਹਿਰ ਜਿਹੜਾ ਟ੍ਰੇਸੀ ਹੈ ਉਹਦੇ ਨਾਲ ਜੁੜਦਾ। ਉੱਥੇ ਇੱਕ ਵਿਅਕਤੀ ਜਿਹੜਾ 51 ਸਾਲ ਦਾ ਸ਼ਮਿੰਦਰ ਸਿੰਘ ਸੰਧੂ ਹੈ, ਉਹਦੇ ਨਾਲ ਦੋ ਬੰਦੇ ਹੋਰ ਹੁੰਦੇ ਨੇ। ਉਹਨਾਂ ਨੂੰ ਨਾਲ ਲੈ ਕੇ ਉਹ ਕਿਸੇ ਇੱਕ ਵਿਅਕਤੀ ਦੇ ਨਾਲ ਕਾਫੀ ਸ਼ਾਪ ਦੇ ਉੱਤੇ ਇਹ ਗੱਲ ਕਰਦਾ ਹੈ ਕਿ ਉਹਨਾਂ ਦਾ ਇੱਕ ਵਿਰੋਧੀ ਹੈ ਤੇ ਉਹਨੂੰ ਸਬਕ ਸਿਖਾਉਣਾ। ਸਬਕ ਕਿੰਨਾ ਕੁ ਸਿਖਾਉਣਾ ਇਹਦੇ ਬਾਰੇ ਉਹਦਾ ਸੌਦਾ ਹੁੰਦਾ ਉਹਦੇ ਨਾਲ 6000 ਅਮਰੀਕਨ ਡਾਲਰ ਦੇ ਵਿੱਚ 1000 ਰੁਪਈਆ ਉਹਨੂੰ ਦੇ ਦਿੱਤਾ ਜਾਂਦਾ। ਇਹ ਜਿਹੜੀ ਗੱਲ ਫਰਵਰੀ 2023 ਦੀ ਹੈ। ਪਹਿਲਾਂ ਫਰਵਰੀ 2023 ਤੋਂ ਬਾਅਦ ਜਿਹੜੇ ਵਿਅਕਤੀ ਨੂੰ ਇਹ ਸੁਪਾਰੀ ਦਿੱਤੀ ਜਾਂਦੀ ਹੈ ਉਹ ਕੁਝ ਸਮੇਂ ਤੋਂ ਬਾਅਦ ਉਹਨਾਂ ਨੂੰ ਆ ਕੇ ਫੋਟੋਆਂ ਦਿੰਦਾ। ਉਹ ਫੋਟੋਆਂ ਉਹਨੇ ਆਡਿਟ ਕੀਤੀਆਂ ਹੋਈਆਂ ਸੀ, ਕੀ ਸੀ, ਜਿਹਦੇ ਵਿੱਚ ਉਹ ਇਹ ਸ਼ੋਅ ਕਰਦਾ ਹੈ ਕਿ ਜਿਹੜਾ ਤੁਸੀਂ ਮੈਨੂੰ ਕੰਮ ਦਿੱਤਾ ਸੀ ਉਸ ਵਿਅਕਤੀ ਦੇ ਮੈਂ ਇਸ ਤਰੀਕੇ ਦੇ ਨਾਲ ਲੱਤਾਂ ਬਾਹਾਂ ਜਿਹੜੀਆਂ ਉਹ ਤੋੜੀਆਂ ਨੇ, ਇੰਨੀਆਂ ਕੁ ਉਹਨੂੰ ਸੱਟਾਂ ਲਾਈਆਂ ਨੇ ਤੇ ਬਾਕੀ ਰਹਿੰਦੀ ਰਕਮ ਜਿਹੜੀ ਉਹਨਾਂ ਤੋਂ ਲੈਂਦਾ।
ਜਿਹੜਾ ਸ਼ਮਿੰਦਰਜੀਤ ਸਿੰਘ ਸੰਧੂ ਆ, ਉਹਦਾ ਜਿਹੜਾ ਨਾਲ ਦੇ ਸਾਥੀ ਨੇ ਦੋ, ਇਹ ਤਿੰਨੇ ਜਾਣੇ, ਜਿਹਦੇ ਚ ਜਗਨਿੰਦਰ ਸਿੰਘ ਬੋਪਾਰਾਏ ਤੇ ਰਮੇਸ਼ ਕੁਮਾਰ ਬਿਰਲਾ, ਇਹ ਵੀ ਉਹਦੇ ਸਾਥੀ ਹੁੰਦੇ ਨੇ। ਜਦੋਂ ਉਹ ਆਪਣਾ ਕੰਮ ਪੂਰਾ ਕਰਦਾ ਤੇ ਉਹਨੂੰ ਪੁੱਛਦੇ ਆ ਵੀ ਜੇ ਤੈਨੂੰ ਕੰਮ ਦਈਏ ਅਗਲਾ, ਤਾਂ ਇਹ ਤੋਂ ਉੱਪਰ ਵਾਲਾ ਕੰਮ ਕਰ ਸਕਦਾ? ਜਦੋਂ ਉਹਨੇ ਹਾਮੀ ਭਰੀ ਤੇ ਇਸ ਗੱਲ ਦੀ ਕਿ ਉਹ ਇਸ ਬੰਦੇ ਨੂੰ ਕਤਲ ਕਰ ਦਊਗਾ ਜਿਹਦੇ ਉਹਨੇ ਪਹਿਲਾਂ ਲੱਤਾਂ ਤੇ ਬਾਹਾਂ ਤੋੜੀਆਂ ਸੀ। $10,000 ਦੇ ਵਿੱਚ ਉਹਦੇ ਨਾਲ, 10,000 ਅਮਰੀਕਨ ਡਾਲਰ ਦੇ ਵਿੱਚ ਇਹ ਉਹਦੇ ਨਾਲ ਸੌਦਾ ਕਰਦੇ ਨੇ ਕਿ ਤੈਨੂੰ $10,000 ਦਿੱਤਾ ਜਾਊਗਾ ਔਰ ਜਿਹੜੀ ਪੇਸ਼ਗੀ ਰਕਮ ਹੈ ਉਹ ਵੀ ਉਹਨੂੰ ਦੇ ਦਿੱਤੀ ਜਾਂਦੀ ਹੈ। ਇਹ 24 ਦੇ ਵਿੱਚ ਜਿਹੜਾ ਸੌਦਾ ਹੁੰਦਾ, 17 ਫਰਵਰੀ 2024 ਨੂੰ। ਔਰ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਇਹਨੂੰ ਅਗਲੀ ਜਿਹੜੀ ਉਹਦੇ ਕਤਲ ਕਰਨ ਦੀ ਸੁਪਾਰੀ ਇਹ ਦੇ ਦਿੰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਸ ਵਿਅਕਤੀ ਦੇ ਨਾਲ ਉਹ ਪਹਿਲਾਂ ਵੀ ਸੌਦਾ ਮਾਰ ਰਹੇ ਸੀ, ਜਿਹਨੂੰ ਲੱਤਾਂ ਬਾਹਾਂ ਤੁੜਾਉਣ ਲਈ ਪੈਸੇ ਦਿੱਤੇ ਸੀ ਤੇ ਬਾਅਦ ਦੇ ਵਿੱਚ ਉਹਨੂੰ ਕਤਲ ਦੀ ਸੁਪਾਰੀ ਦਿੱਤੀ, ਉਹ ਅਸਲ ਦੇ ਵਿੱਚ FBI ਦਾ ਏਜੰਟ ਸੀ। ਉਹ ਆਮ ਵਿਅਕਤੀ ਵਾਂਗੂ ਉਹਨਾਂ ਦੇ ਨਾਲ ਮਿਲਦਾ ਰਿਹਾ ਤੇ ਇਹ ਸੌਦੇਬਾਜ਼ੀ ਦੀ ਦੋ ਵਾਰੀ ਉਹਨੇ ਰਕਮ ਜਿਹੜੀ ਸੀ ਇਸ ਕੇਸ ਨੂੰ ਪੱਕਿਆਂ ਕਰਨ ਦੇ ਵਾਸਤੇ ਲਈ। ਫਿਰ ਉਸ ਤੋਂ ਬਾਅਦ ਜਦੋਂ ਸਾਰਾ ਕੁਝ ਸਾਹਮਣੇ ਆਉਂਦਾ ਤਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਇਹ ਜੇਲ੍ਹ ਦੇ ਵਿੱਚ ਰਹਿੰਦੇ ਨੇ ਔਰ ਤਿੰਨਾਂ ਨੂੰ 31 ਮਾਰਚ 2023 ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਇਹਨਾਂ ਨੂੰ। ਹੁਣ ਅੱਜ ਇਹਦੇ ਵਿੱਚ ਵੱਡੀ ਜਿਹੜੀ ਚੇਂਜ ਆ, ਉਹ ਇਹ ਆਈ ਆ ਕਿ ਜਿਹੜਾ ਸ਼ਮਿੰਦਰਜੀਤ ਸਿੰਘ ਸੰਧੂ ਆ, ਉਹਨੇ ਆਪਣਾ ਗੁਨਾਹ ਕਬੂਲ ਕਰ ਲਿਆ। ਉਹਨੇ ਮੰਨ ਲਿਆ ਕਿ ਇਹ ਸੁਪਾਰੀ ਉਹਨਾਂ ਨੇ ਦਿੱਤੀ ਸੀ, ਪਹਿਲਾਂ ਲੱਤਾਂ ਬਾਹਾਂ ਤੁੜਾਉਣ ਦੇ ਵਾਸਤੇ ਤੇ ਬਾਅਦ ਦੇ ਵਿੱਚ ਕਤਲ ਕਰਵਾਉਣ ਦੇ ਵਾਸਤੇ। ਅਮਰੀਕਾ ਦੇ ਵਿੱਚ ਇਸ ਤਰੀਕੇ ਦੇ ਨਾਲ FBI ਦੇ ਏਜੰਟ ਵਗੈਰਾ ਜਿਹੜੇ ਉਹ ਕੰਮ ਕਰਦੇ ਰਹਿੰਦੇ ਆ, ਤੁਸੀਂ ਸਾਰੇ ਜਾਣਦੇ ਹੋ। ਇੱਥੇ ਜਿਹੜਾ ਪੁਆਇੰਟ ਆ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ ਕਿ ਜਿਹੜਾ ਸ਼ਮਿੰਦਰਜੀਤ ਸਿੰਘ ਸੰਧੂ ਹੈ, ਇਹ ਅਕਾਲੀ ਸਾਬਕਾ ਐਮਐਲਏ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬੇਹੱਦ ਨਜ਼ਦੀਕੀ ਰੋਜ਼ੀ ਬਰਕੰਦੀ ਦਾ ਭਰਾ ਹੈ।
ਜਿਨ੍ਹਾਂ ਨੇ ਕਿ ਇਹ ਕਿਸੇ ਵਿਅਕਤੀ ਦੀ ਜਾਨ ਲੈਣ ਦੀ ਕੋਸ਼ਿਸ਼ ਅਮਰੀਕਾ ਦੇ ਵਿੱਚ ਕੀਤੀ। ਦੱਸਣ ਦਾ ਭਾਵ ਇਹ ਆ ਕਿ ਜਦੋਂ 7 ਤੋਂ 17 ਦੇ ਦੌਰਾਨ ਇੱਥੇ ਇਹਨਾਂ ਦਾ ਰਾਜ ਰਿਹਾ, ਜਿਹਦੀਆਂ ਬਹੁਤ ਸਾਰੀਆਂ ਕਹਾਣੀਆਂ ਇਸ ਵੇਲੇ ਸਾਹਮਣੇ ਆ ਰਹੀਆਂ ਨੇ, ਇੱਥੇ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਕੁਝ ਚੀਜ਼ਾਂ ਸੁਭਾਅ ਦੇ ਵਿੱਚ, ਖੂਨ ਦੇ ਵਿੱਚ ਆ ਜਾਂਦੀਆਂ ਨੇ। ਜੇ ਵਿਦੇਸ਼ਾਂ ਦੇ ਵਿੱਚ ਵੀ ਚਲੇ ਗਏ ਤਾਂ ਉੱਥੇ ਜਾ ਕੇ ਵੀ ਇਹਨਾਂ ਚੀਜ਼ਾਂ ਨੂੰ ਛੱਡਿਆ ਨਹੀਂ, ਬਲਕਿ ਜਿਹਦੇ ਨਾਲ ਕਿਸੇ ਨਾਲ ਕਿਸੇ ਵਜ੍ਹਾ ਕਰਕੇ ਨਹੀਂ ਬਣੀ ਤਾਂ ਉਹਨੂੰ ਮਾਰਨ ਤੱਕ ਦੀ ਸੁਪਾਰੀ ਜਿਹੜੀ ਸੀ ਉਹ ਦੇ ਦਿੱਤੀ। ਸ਼ਮਿੰਦਰਜੀਤ ਸਿੰਘ ਸੰਧੂ ਨੇ, ਰੋਜ਼ੀ ਬਰਕੰਦੀ ਦੇ ਭਰਾ ਨੇ। ਰੋਜ਼ੀ ਬਰਕੰਦੀ ਹੋਰਾਂ ਨੇ ਜਦੋਂ ਐਮਐਲਏ ਰਹੇ ਮੁਕਤਸਰ ਸਾਹਿਬ ਤੋਂ, ਤਾਂ ਉਦੋਂ ਉਹਨਾਂ ਦੇ ਟੈਨਿਓਰ ਦੇ ਦੌਰਾਨ ਕੀ ਕੁਝ ਹੁੰਦਾ ਰਿਹਾ, ਉਹਦੀਆਂ ਬਹੁਤ ਸਾਰੀਆਂ ਇੰਟਰਸਟਿੰਗ ਕਹਾਣੀਆਂ ਨੇ। ਜਿਸ ਕਿਸਮ ਦੀ ਮਾਈਨਿੰਗ ਉਹਨਾਂ ਨੇ ਕੀਤੀ ਉਹਨਾਂ ਦੇ ਇਲਾਕੇ ਦੇ ਵਿੱਚ, ਉਹਨਾਂ ਨੂੰ ਰੋਜ਼ੀ ਬਰਕੰਦੀ ਨਹੀਂ, ਰੇਤਾ ਬਰਕੰਦੀ ਦੇ ਤੌਰ ਦੇ ਉੱਤੇ ਵੀ ਜਾਣਿਆ ਜਾਂਦਾ ਸੀਗਾ। ਸਵਾਲ ਇਹ ਆ ਕਿ ਕੀ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਸਾਡੇ ਭਾਈਚਾਰੇ ਨੂੰ ਬਦਨਾਮ ਕਰਨ ਦਾ ਠੇਕਾ ਹੀ ਲਿਆ, ਚਾਹੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਉਹ ਰਹਿਣ। ਸੁਖਬੀਰ ਸਿੰਘ ਬਾਦਲ ਹੋਰੀ ਇੱਕ ਵਾਰੀ ਇੱਥੋਂ ਦੇ ਕੁਝ ਸੂਬਿਆਂ ਦੇ ਵਿੱਚ akalidal ਨੂੰ ਐਕਸਪੈਂਡ ਕਰਨਾ ਚਾਹੁੰਦੇ ਸੀ। ਉਹਨਾਂ ਇੱਕ ਵਾਰੀ ਇਹ ਵੀ ਕਿਹਾ ਸੀ ਕਿ ਉਹ akalidal ਬਾਦਲ ਨੂੰ ਇੰਟਰਨੈਸ਼ਨਲ ਜਿਹੜਾ ਬਣਾਉਣਾ ਚਾਹੁੰਦੇ ਆ। ਸ਼ਾਇਦ ਉਸ ਤਰੀਕੇ ਨਾਲ ਤਾਂ ਨਹੀਂ ਬਣ ਸਕਿਆ, ਆਹ ਚੀਜ਼ਾਂ ਦੇ ਮੁਤਾਬਕ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਪਹੁੰਚ ਗਏ ਨੇ। ਇਸੇ ਕਰਕੇ ਉਹਨਾਂ ਦੇ ਬੇਹੱਦ ਨਜ਼ਦੀਕੀ ਰੋਜ਼ੀ ਬਰਕੰਦੀ ਦਾ ਜਿਹੜਾ ਭਰਾ ਹੈ, ਉਹ ਇਸ ਵੇਲੇ ਅਮਰੀਕਾ ਦੇ ਵਿੱਚ ਇੱਕ ਕਥਿਤ ਰੂਪ ਦੇ ਵਿੱਚ ਨਹੀਂ ਬਲਕਿ ਕਤਲ ਕਰਵਾਉਣ ਦੀ ਸੁਪਾਰੀ ਦੇਣ ਵਾਲੇ ਮਾਮਲੇ ਦੇ ਵਿੱਚ ਆਪਣਾ ਗੁਨਾਹ ਕਬੂਲ ਕਰ ਚੁੱਕਿਆ ਹੈ। ਇਸੇ ਮਹੀਨੇ ਦੀ, ਅਗਸਤ ਮਹੀਨੇ ਦੀ 7 ਤਰੀਕ ਨੂੰ ਉਹਨੂੰ ਸਜ਼ਾ ਜਿਹੜੀ ਆ ਉਹ ਅਦਾਲਤ ਉੱਥੋਂ ਦੀ ਸੁਣਾਊਗੀ। ਤੋ ਇਹ ਜਿਹੜਾ ਲਿੰਕ ਹੈ ਇਹ ਜੁੜਦਾ ਹੈ ਅਮਰੀਕਾ ਦੇ ਨਾਲ ਤੇ ਇੱਥੋਂ ਆ ਕੇ ਜੁੜ ਜਾਂਦਾ ਜੀ ਉਹ ਮੁਕਤਸਰ ਸਾਹਿਬ ਦੇ ਨਾਲ। ਜਿਹੜੇ ਵਿਅਕਤੀ ਨੂੰ ਕਤਲ ਜਿਹੜਾ ਇਹਨਾਂ ਨੇ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਮੰਟੀਕਾ ਸਟੇਟ ਜਿਹੜੀ ਹੈ ਉੱਥੋਂ ਦਾ, ਮੰਟੀਕਾ ਸ਼ਹਿਰ ਦਾ ਰਹਿਣ ਵਾਲਾ ਸੀਗਾ ਅਮਰੀਕਾ ਦੇ ਵਿੱਚ, ਤੇ ਜਿਹੜਾ ਵਿਅਕਤੀ ਸੁਪਾਰੀ ਦੇ ਰਿਹਾ ਸੀ ਉਹ ਰੋਜ਼ੀ ਬਰਕੰਦੀ ਹੋਰਾਂ ਦਾ ਭਰਾ ਸੀ। ਮੇਰਾ ਸਵਾਲ ਇਹ ਆ ਕਿ ਕੀ ਇਸ ਮਾਮਲੇ ਦੇ ਉੱਤੇ ਰੋਜ਼ੀ ਬਰਕੰਦੀ, akalidal ਦੇ ਬੁਲਾਰੇ, ਖਾਸ ਕਰਕੇ akalidal ਦੇ ਪ੍ਰਧਾਨ ਕੀ ਕੋਈ ਸਪਸ਼ਟੀਕਰਨ ਦੇਣਗੇ ਕਿ ਇਹੋ ਜਿਹੀਆਂ ਕਾਰਵਾਈਆਂ ਦੇ ਵਿੱਚ ਜਿੱਥੇ ਉਹਨਾਂ ਦੇ ਬੰਦਿਆਂ ਦੇ ਉੱਤੇ ਇੱਥੇ ਦੋਸ਼ ਲੱਗਦੇ ਰਹੇ, ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਉਹੀ ਕੰਮ ਫੜੀ ਰੱਖਿਆ?